ਸ਼ਲੋਕ ਮਹੱਲਾ ਤੀਜਾ। ਬਾਬੀਹਾ ਨਾ ਬਿਲ ਲਾਏ ਨਾ ਤਰਸਾਏ।
ਹੇ ਬਬੀਹਾ, ਬਰਲਾਪ ਨਾ ਕਰਿਆ ਕਰ ਬਹੁਤਾ, ਨਾ ਬਾਹਲਾ ਤਰਸਿਆ ਕਰ।
ਇਹੋ ਮਨ ਖਸਮ ਕਾ ਹੁਕਮ ਮੰਨ।
ਇਸ ਮਨ ਦੇ ਅੰਦਰ ਖਸਮ ਅਕਾਲ ਪੁਰਖ ਦੇ ਹੁਕਮ ਨੂੰ ਮੰਨਣਾ ਕਰ। ਹੇ ਜੀਵ ਰੂਪੀ ਬਬੀਹਾ, ਨਾ ਬਰਲਾਪ ਕਰਕੇ ਮੈਨੂੰ ਦੁੱਖ ਨਹੀਂ ਮੇਰੇ ਮਿਟਦੇ, ਤੇ ਨਾ ਤੂੰ ਤਰਸਣਾ ਕਰ ਹੋਰਨਾਂ ਦੇ ਤਾਈਂ ਸੁਖੀ ਵੇਖ ਕਰਕੇ ਚਿੱਤ ਨੂੰ ਤਰਸਾ ਨਾ।
ਇਹੋ ਮਨ ਖਸਮ ਕਾ ਹੁਕਮ ਮੰਨ।
ਜੇ ਤੂੰ ਉਸ ਵਾਹਿਗੁਰੂ ਦੀ ਪ੍ਰਾਪਤੀ ਚਾਹੁੰਦਾ, ਖਸਮ ਅਕਾਲ ਪੁਰਖ ਦਾ ਹੁਕਮ ਭਾਣਾ ਰਜਾ, ਜੋ ਏਕੋ ਨਾਮ ਹੁਕਮ ਹੈ, ਇਸ ਨੂੰ ਮੰਨਣਾ ਕਰ।
ਨਾਨਕ ਹੁਕਮ ਮੰਨਿਐ ਤਿਖ ਉਤਰੈ।
ਸਤਿਗੁਰੂ ਜੀ ਕਹਿੰਦੇ ਨੇ, ਜੇ ਮਹਾਰਾਜ ਦੇ ਹੁਕਮ ਨੂੰ ਮੰਨ ਲਏਗਾ, ਵਿਸ਼ਿਆਂ ਦੀ ਜਿਹੜੀ ਤੇਹ ਹੈ ਤੇਰੀ ਉਤਰ ਜਾਏਗੀ। ਨਾਮ ਨੂੰ ਜਪੇਗਾ ਜਦੋਂ ਤ੍ਰਿਸ਼ਨਾ ਦੀ ਤੇਹ ਉਤਰ ਜਾਏਗੀ।
ਚੜੈ ਚਵਗਲ ਵੰਨ।
ਫਿਰ ਚਵਗਲ ਚਾਰ ਉਂਗਲਾਂ ਚੌਗਣੀ ਬੰਨ, ਚੌਗਣੀ ਬੰਨ ਤੁਰੀਆ ਅਵਸਥਾ ਜਾਗਰ ਸੁਪਨ ਸੁਖੋਪ ਦਾ ਜਿਹੜਾ ਸਾਖੀ ਰੂਪ ਹੈ, ਉਹਦਾ ਬੰਨ ਰੰਗ ਚੜ੍ਹ ਜਾਏਗਾ, ਅਨੰਤ ਤੈਨੂੰ ਪ੍ਰਾਪਤ ਹੋ ਜਾਏਗਾ।
ਮਹੱਲਾ ਤੀਜਾ। ਬਾਬੀਹਾ ਜਲ ਮਹਿ ਤੇਰਾ ਵਾਸ ਹੈ।
ਹੇ ਜੀਵ ਰੂਪੀ ਬਬੀਹਿਆ, ਜਲ ਵਿੱਚ ਹੀ ਤੂੰ ਵਸਦਾ ਹੈ, ਜਲ ਦੇ ਵਿੱਚ ਹੀ ਤੂੰ ਤੁਰਿਆ ਫਿਰਦਾ।
ਜਲ ਹੀ ਮਾਹਿ ਫਿਰਾਹੇ।
ਹੇ ਜੀਵ ਰੂਪੀ ਬਬੀਹਾ, ਜਲ ਚੇਤਨ ਵਿੱਚ ਹੀ ਤੇਰਾ ਵਸ ਹੈ ਤੇ ਚੇਤਨ ਦੇ ਵਿੱਚ ਹੀ ਤੂੰ ਤੁਰਿਆ ਫਿਰਦਾ ਉਹਦੀ ਸੱਤਾ ਦੇ ਨਾਲ ਹੀ।
ਜਲ ਕੀ ਸਾਰ ਨਾ ਜਾਣਹੀ।
ਉਹ ਜਲ ਬ੍ਰਹਮ ਚੇਤਨ ਹੈ, ਉਹਦੀ ਸਾਰ ਖਬਰ ਉੱਕਾ ਹੀ ਨਹੀਂ ਤੂੰ ਜਾਣਦਾ। ਹੇ ਬਬੀਹਾ ਫੇਰ ਪੜ੍ਹ।
ਬਾਬੀਹਾ ਜਲ ਮਹਿ ਤੇਰਾ ਵਾਸ ਹੈ।
ਹੇ ਬਬੀਹਾ, ਜਲ ਨਾਮ ਦੇ ਵਿੱਚ ਹੀ ਤੇਰਾ ਵਾਸ ਹੈ। ਨਾਮ ਕੇ ਧਾਰੇ ਸਗਲੇ ਜੰਤ, ਨਾਮ ਕੇ ਧਾਰੇ ਖੰਡ ਬ੍ਰਹਮੰਡ।
ਜਲ ਹੀ ਮਾਹਿ ਫਿਰਾਹੇ।
ਅਤੇ ਨਾਮ ਜਲ ਦੇ ਆਸਰੇ ਤੂੰ ਸੰਸਾਰ 'ਚ ਤੁਰਿਆ ਫਿਰਦਾ ਹੈ।
ਜਲ ਕੀ ਸਾਰ ਨਾ ਜਾਣਹੀ।
ਸਾਰਿਆਂ ਦੇ ਅੰਦਰ ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸ ਕਾ ਵਿਸਰਾਮ। ਉਹ ਜਲ ਪਰਮੇਸ਼ਰ ਦੇ ਨਾਮ ਦੀ ਖਬਰ ਤੂੰ ਜਾਣਦਾ ਹੀ ਨਹੀਂ ਹੈ।
ਤਾਂ ਤੂੰ ਕੂਕਣ ਪਾਹੇ।
ਤਾਂਹੀਓ ਤੂੰ ਕੂਕਾਂ ਪੁਕਾਰਾਂ ਕਰਦਾ ਫਿਰਦਾ ਨਾ, ਘਰ ਹੁੰਦੇ ਧਨ ਜਗ ਭੁੱਖਾ ਮੂੰਹ ਵਾਲੀ ਹਾਲਤ ਹੈ। ਇਸੇ ਪ੍ਰਕਾਰ
ਬਾਬੀਹਾ ਜਲ ਮਹਿ ਤੇਰਾ ਵਾਸ ਹੈ।
ਹੇ ਜੀਵ ਰੂਪੀ ਬਬੀਹਾ, ਜਲ ਚੇਤਨ ਵਿੱਚ ਹੀ ਤੇਰਾ ਵਾਸ ਹੈ ਨਾ, ਚੇਤਨ ਦੇ ਆਸਰੇ ਤੂੰ ਹੈ ਤੇ ਜਲ ਚੇਤਨ ਦੇ ਵਿੱਚ ਹੀ ਤੂੰ ਵਿਚਰਦਾ ਫਿਰਦਾ ਸੰਸਾਰ 'ਚ।
ਜਲ ਹੀ ਮਾਹਿ ਫਿਰਾਹੇ। ਜਲ ਕੀ ਸਾਰ ਨਾ ਜਾਣਹੀ।
ਉਹ ਜਲ ਬ੍ਰਹਮ ਚੇਤਨ ਦੀ ਸਾਰ ਖਬਰ ਨਹੀਂ ਜਾਣਦਾ ਹੈ ਤੂੰ, ਜਿਹਦੀ ਸੱਤਾ ਨਾਲ ਵੇਖਦਾ ਹੈ, ਸੁਣਦਾ ਹੈ, ਸੁੰਘਦਾ ਹੈ, ਉਹਨੂੰ ਵਿਸਾਰੀ ਬੈਠਾ ਹੈ।
ਤਾਂ ਤੂੰ ਕੂਕਣ ਪਾਹੇ।
ਤਾਂਹੀਓ ਤੂੰ ਕੂਕਣ ਫਰਿਆਦਾਂ ਪਾਉਂਦਾ ਫਿਰਦਾ ਹੈ, ਨਾ ਚਾਂਗਾਂ ਮਾਰਦਾ ਹੈ।
ਜਲ ਥਲ ਚਹੁ ਦਿਸ ਵਰਸਦਾ।
ਉਹ ਜਲ ਗੁਰੂ ਰੂਪ ਬੱਦਲ ਹੋ ਕੇ ਚਾਰ ਚੁਫੇਰੇ ਉਪਦੇਸ਼ ਰੂਪ ਹੋ ਕੇ ਵਰਸ ਰਿਹਾ ਹੈ। ਸਾਰਿਆਂ ਖੁਸ਼ਕ ਥਾਵਾਂ ਵਿੱਚ ਵੀ, ਜਲ ਵਾਲੇ ਥਾਵਾਂ ਵਿੱਚ ਵੀ ਜਲ ਵਾਲੇ ਜਿਹੜੇ ਉੱਤਮ ਅਧਿਕਾਰੀ ਹੈ, ਸਰਧਾ ਵਾਲੇ ਹਨਗੇ, ਤੇ ਥਲ ਦੀ ਨਿਆਈ ਜਿਹੜੇ ਕਨਿਸ਼ਟ ਹਨਗੇ, ਕੇਵਲ ਪਦਾਰਥਾਂ ਦੇ ਭੁੱਖੇ ਹੈ, ਉਹ ਸਾਰਿਆਂ ਥਾਂ ਚੇਤਨ ਬ੍ਰਹਮ ਰੂਪੀ ਜਲ ਵਰਸ ਰਿਹਾ।
ਖਾਲੀ ਕੋ ਥਾਉ ਨਾਹਿ।
ਉਸ ਤੋਂ ਬਿਨਾਂ ਖਾਲੀ ਸਥਾਨ ਕੋਈ ਨਹੀਂ ਹੈ।
ਏਤੈ ਜਲ ਵਰਸਦੈ ਤਿਖ ਮਰਹਿ,
ਇੰਨਾ ਉਹ ਜਲ ਪਰਮੇਸ਼ਰ ਚੇਤਨ ਵਰਸ ਰਿਹਾ ਹੈ, ਨਾਮ ਜਲ ਵਰਸ ਰਿਹਾ, ਫੇਰ ਵੀ ਤਿਹਾਇਆ ਤੋਂ ਤ੍ਰਿਸ਼ਨਾ ਦੀ ਤੇਜ ਮਰ ਰਿਹਾ ਹੈ।
ਭਾਗ ਤਿਨਾ ਕੇ ਨਾਹਿ।
ਇਹ ਸਮਝ ਲਓ ਭਾਈ ਕਰਮ ਹੀ ਨਹੀਂ ਉਹਨਾਂ ਦੇ ਅੰਮ੍ਰਿਤ ਵਰਦੇ ਤੋਂ ਵੀ ਜਿਹੜਾ ਫੇਰ ਉਹ ਲੈ ਨਾ ਸਕੇ, ਉਹ ਕਰਮਾਂ ਤੋਂ ਹੀਣੇ ਜਾਣੇ ਜਾ ਸਕਦੇ ਹਨ।
ਨਾਨਕ ਗੁਰਮੁਖ ਤਿਨ ਸੋਝੀ ਪਈ,
ਸਤਿਗੁਰੂ ਜੀ ਕਹਿੰਦੇ ਉਹਨਾਂ ਨੂੰ ਗੁਰਾਂ ਦੁਆਰਾ ਗੁਰਮੁਖਾਂ ਨੂੰ ਸੋਝੀ ਸਮਝ ਪਈ ਹੈ, ਜਿਨ੍ਹਾਂ ਦੇ ਮਨ 'ਚ ਗੁਰੂ ਸਾਹਿਬ ਦਾ ਪਰਮ ਪਵਿੱਤਰ ਉਪਦੇਸ਼ ਵਸ ਗਿਆ ਹੈ।
ਜਿਨ ਵਸਿਆ ਮਨ ਮਾਹੇ। ਪੌੜੀ। ਨਾਥ ਜਤੀ ਸਿੱਧ ਪੀਰ,
ਹੇ ਭਾਈ ਨੌ ਨਾਥ ਹਨਗੇ ਅਤੇ ਜਤੀ ਛੇ ਹਨਗੇ, ਭੀਸ਼ਮ ਪਿਤਾਮਾ ਆਦਿਕ ਤੇ ਭੈਰੋਂ ਅਤੇ ਹਨੂਮਾਨ, ਲక్ష్ਮਣ ਇਤਿਆਦਿਕ, ਦੱਤਾਤਰੇय ਆਦਿਕ, ਇਹ ਜਿਹੜੇ ਜਤੀ ਹਨਗੇ ਛੇ, ਤੇ ਨਾਥ ਹਨ ਚੰਬਾ ਨਾਥ, ਘੁੱਗੂ ਨਾਥ, ਚਰਪਟ ਨਾਥ ਆਦਿਕ। ਸਿੱਧ ਹਨ 84 ਪੀਰ ਮੁਸਲਮਾਨਾਂ ਦੇ ਮੁਰਸ਼ਿਦ ਹਨ ਜਿਹੜੇ।
ਕਿਨੈ ਅੰਤ ਨਾ ਪਾਇਆ।
ਕਿਸੇ ਨੂੰ ਵੀ ਵਾਹਿਗੁਰੂ ਦੇ ਅੰਤ ਨੂੰ ਨਹੀਂ ਪਾਉਣਾ ਕੀਤਾ, ਬੇਅੰਤ ਹੈ ਪਰਮੇਸ਼ਰ।
ਗੁਰਮੁਖ ਨਾਮ ਧਿਆਏ,
ਜਿਨ੍ਹਾਂ ਨੇ ਗੁਰਮੁਖ ਬਣ ਕੇ ਮਹਾਰਾਜ ਦੇ ਨਾਮ ਨੂੰ ਧਿਆਉਣਾ ਕੀਤਾ ਹੈ, ਉਹ ਮਹਾਰਾਜ ਤੇਰੇ ਵਿੱਚ ਸਮਾ ਗਏ ਆ, ਲੀਨ ਹੋ ਗਏ ਹਨ।
ਤੁਝੈ ਸਮਾਇਆ। ਜੁਗ 36 ਗੁਬਾਰ,
ਇਹ 36 ਯੁੱਗ ਹਨੇਰਾ ਹੀ ਪਾ ਛੱਡਿਆ ਸੀ।
ਤਿਸ ਹੀ ਭਾਇਆ।
ਇਹ ਤਿਸ ਨੂੰ ਬ੍ਰਹਮਾ ਨੂੰ ਨਾਲੀ ਸਿੱਟ ਛੱਡਿਆ, ਅੰਤ ਨਾ ਪਾ ਸਕਿਆ ਨਾਲੀ ਦਾ ਬ੍ਰਹਮਾ, ਇਉਂ ਤੈਨੂੰ ਹੀ ਭਾਇਆ ਹੈ। ਉਦੋਂ 36 ਯੁੱਗ ਹਨੇਰਾ ਪਾ ਕੇ ਤੈਂ ਸਮਾਧੀ ਲਾ ਕੇ ਵਾਵਾ ਅੱਖਰ ਦਾ 9 ਯੁੱਗ 'ਚ ਜਾਪ ਕੀਤਾ, 9 ਯੁੱਗ 'ਚ ਹਾਹੇ ਅੱਖਰ ਦਾ ਜਾਪ ਕੀਤਾ, 9 ਯੁੱਗ ਵਿੱਚ ਗੱਗੇ ਅੱਖਰ ਦਾ ਜਾਪ ਕੀਤਾ, 9 ਯੁੱਗਾਂ ਦੇ ਵਿੱਚ ਮਹਾਰਾਜ ਰਾਰੇ ਅੱਖਰ ਦਾ ਜਾਪ ਕਰਕੇ ਵਾਹਿਗੁਰੂ ਮੰਤਰ ਬਣਾਇਆ, ਗੁਰੂ ਨਾਨਕ ਰੂਪ ਹੋ ਕੇ ਬਖਸ਼ਿਆ। ਇਉਂ 36 ਯੁੱਗ ਉਦੋਂ ਨਾ ਓਮ ਨਾ ਸੋਹੰ ਕੋਈ ਵਾਕ ਨਹੀਂ ਸੀ ਉਚਾਰਿਆ। ਇਉਂ ਮਹਾਰਾਜ ਸਾਹਿਬ ਜੀ ਨੇ ਹਨੇਰਾ ਹੀ ਪਾ ਛੱਡਿਆ ਸੀ, ਉਸ ਨੂੰ ਪਾਉਂਦਾ ਸੀ, ਉਸ ਨੂੰ ਇਉਂ ਆਪਣਾ ਜਪਾ ਜਾਪ ਆਪ ਹੀ ਕੀਤਾ ਹੈ।
ਜਲਾ ਬਿੰਬ ਅਸਰਾਲ,
ਫੇਰ ਮਹਾਰਾਜ ਸਨ ਜਲਾ ਬਿੰਬ ਅਸਰਾਲ, ਬਿੰਬ ਵੀ ਪਾਣੀ ਦਾ ਨਾਂ ਹੀ ਹੈ, ਜਲ ਵੀ ਪਾਣੀ ਦਾ ਨਾਂ ਹੈ, ਜਾਲੀ ਜਲ ਅਸਰਾਲ ਭਿਆਨਕ ਪੈਦਾ ਕਰਤਾ।
ਤਿਨੈ ਵਰਤਾਇਆ।
ਇਹ ਬਿੰਬ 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 ਪਾਣੀ ਜਿਹੜਾ ਹੈ, ਜਾਲੀ ਜਲ ਵੀ ਜਲ, ਜਾਲੀ ਜਲ ਬਿੰਬ ਬੁਦਬੁਦਾ ਰੂਪ ਜੋ ਸੰਸਾਰ ਹੈ, ਇਹਦੇ ਵਿੱਚੋਂ ਅਸਰਾਲ ਭਿਆਨਕ ਜਾਲੀ ਜਲ ਸੀ ਉਦੋਂ, ਜਿਸ ਵੇਲੇ ਸ੍ਰਿਸ਼ਟੀ ਨੇ ਅਜੇ ਪੈਦਾ ਨਹੀਂ ਸੀ ਕੀਤੀ, ਪਹਿਲਾਂ ਪਾਣੀ ਨੂੰ ਹੀ ਪੈਦਾ ਕਰਕੇ ਉਹ ਭਿਆਨਕ ਪਾਣੀ ਚਾਰ ਚੁਫੇਰੇ ਦਿਖਦਾ ਸੀ, ਉਸ ਨੇ ਉਹੀ ਵਰਤਾ ਦਿੱਤਾ।
ਨੀਲ ਅਨੀਲ ਅਗੰਮ।
ਫੇਰ ਪਾਣੀ ਦੇ ਵਿੱਚ ਹੀ ਅੱਗ ਰੱਖੀ ਹੈ, ਨੀਲ ਗਿਣਤੀ ਤੋਂ ਅਨੀਲ ਅਣਗਿਣਤ ਗੁਣਾ ਅੱਗ ਹੈ, ਨੀਲ ਗਿਣਤੀ ਤੋਂ ਅਣਗਿਣਤ ਅਗਨੀ ਰੱਖੀ ਹੈ।
ਅਗੰਮ
ਅਗੰਮ ਗਮਤਾ ਤੋਂ ਰਹਿਤ ਪਰਮੇਸ਼ਰ ਨੇ ਤੇ ਅੱਗ ਰੱਖ ਕੇ ਵੇਖ ਸਾਰੇ ਸਰੀਰ ਸਰਜੀਤ ਕਰ ਛੱਡੇ ਹੈ।
ਸਰਜੀਤ ਸਵਾਇਆ।
ਜਿੰਨੀ ਬਨਾਸਪਤੀ 18 ਭਾਰ ਸਾਰੀ ਚ ਸਮਾਨ ਅਗਨੀ ਹੈ, ਉਹਦੇ ਕਰਕੇ ਵੱਧਦੀ ਹੈ, ਫੁੱਲਦੀ ਹੈ। ਇਉਂ ਸਾਰਿਆਂ ਨੂੰ ਸਰਜੀਤ ਬਿਰਛਾਂ ਬੂਟਿਆਂ ਨੂੰ ਕੀਤਾ। ਸਾਰਿਆਂ ਸਰੀਰਾਂ ਦੇ ਅੰਦਰ ਵੀ ਸਾਧ ਸੰਗਤ ਜੀ ਜਠਰਾ ਅਗਨੀ ਰੱਖੀ ਹੈ, ਉਹਦੇ ਕਰਕੇ ਸਾਰੇ ਸਰੀਰ ਵੱਧਦੇ ਹੈ, ਫੁੱਲਦੇ ਹੈ। ਸਵਾਇਆ ਸੰਸਾਰ ਸਰਜੀਤ ਕੀਤਾ ਆਪਦੀ ਸੱਤਾ ਦੇ ਆਸਰੇ।
ਅਗਨ ਉਪਾਈ ਵਾਦ।
ਫਿਰ ਜਿੱਥੇ ਅੱਗ ਪੈਦਾ ਕੀਤੀ ਹੈ, ਉਹਦੇ ਨਾਲ ਬਾਦ ਪਾਉਣ ਵੀ ਪੈਦਾ ਕਰ ਦਿੱਤੀ ਹੈ। ਇਉਂ ਪੰਜਾਂ ਤੱਤਾਂ ਦੁਆਰਾ ਸਾਰੀ ਦੁਨੀਆ ਪੈਦਾ ਕੀਤੀ ਹੈ।
ਭੁਖ ਤਿਹਾਇਆ।
ਫਿਰ ਭੁੱਖ ਲਾਤੀ, ਤੇਹ ਲਾਤੀ, ਅੰਨ ਉਹਨਾਂ ਦੀ ਖੁਰਾਕ ਬਣਾ ਦਿੱਤਾ। ਅਗਨ ਫੇਰ ਪੜ੍ਹ
ਅਗਨ ਉਪਾਈ ਵਾਦ।
ਅੱਗ ਆਦਿਕ ਬਾਦ ਪਾਉਣ ਆਦਿ ਤੱਤਾਂ ਦੁਆਰਾ ਸ੍ਰਿਸ਼ਟੀ ਪੈਦਾ ਕੀਤੀ। ਅੱਗ ਜਠਰਾ ਅਗਨ ਬਣਾਤੀ, ਭੁੱਖ ਲਾਉਣ ਵਾਲੀ, ਤੇ ਵਾਦ ਪਾਉਣ ਸਾਹ ਬਣਾਤੀ।
ਭੁਖ ਤਿਹਾਇਆ।
ਭੁੱਖ ਤੇ ਤੇਹ ਲਾ ਦਿੱਤੀ ਸਾਰਿਆਂ ਦੇ ਤਾਈਂ, ਆਸ਼ਾ ਰੂਪੀ ਭੁੱਖ ਤ੍ਰਿਸ਼ਨਾ ਦੀ ਤੇਹ ਚੰਬੇੜਤੀ।
ਦੁਨੀਆ ਕੈ ਸਿਰ ਕਾ ਦੁਨੀਆ ਕੈ ਸਿਰ ਕਾਲ।
ਇਹ ਦੁਨੀਆ ਦੇ ਸਿਰ ਦੇ ਤੇ ਫਿਰ ਕਾਲ ਖੜਾ ਕਰ ਦਿੱਤਾ।
ਦੂਜਾ ਭਾਇਆ।
ਜਿਨ੍ਹਾਂ ਦੇ ਅੰਦਰ ਦੁਆਇਤ ਭਾਵ ਹੈ, ਆਪਦੇ ਸਰੂਪ ਨਾਲ ਮੇਲੇ ਨਹੀਂ, ਉਹਨਾਂ ਨੂੰ ਵਿਛੋੜ ਕੇ ਕਾਲ ਸਿਰ ਤੇ ਮਾਰਨ ਵਾਲਾ ਬਣਾ ਦਿੱਤਾ। ਇਹ ਕੌਂਤਕ ਹੈ, ਮਹਾਰਾਜ ਸਾਹਿਬ ਨੇ ਐਸਾ ਤਮਾਸ਼ਾ ਕੀਤਾ ਹੈ।
ਰਖੈ ਰਖਣਹਾਰ।
ਜਿਨ੍ਹਾਂ ਨੂੰ ਰੱਖਣ ਹਾਰਾ ਪਰਮੇਸ਼ਰ ਕਿਰਪਾ ਕਰਕੇ ਰੱਖਦਾ ਹੈ, ਜਿਨ੍ਹਾਂ ਨੂੰ ਗੁਰੂ ਸਾਹਿਬ ਨੇ ਸ਼ਬਦ ਸਮਝਾ ਦਿੱਤਾ ਹੈ, ਉਹ ਰੱਖਣ ਵਾਲੇ ਪਰਮੇਸ਼ਰ ਨੂੰ ਰੱਖ ਲਿਆ ਹੈ।
ਜਿਨ ਸ਼ਬਦ ਬੁਝਾਇਆ।
ਜਿਵੇਂ ਸਾਧ ਸੰਗਤ ਦੇ ਜੰਗਲ 'ਚ ਅੱਗ ਲੱਗ ਜਾਵੇ, ਉਸ ਵੇਲੇ ਸ਼ੇਰ ਤੇ ਸ਼ੇਰਨੀ ਆਪਦੇ ਬੱਚਿਆਂ ਨੂੰ ਚੱਕ ਕੇ ਦੰਦਾਂ ਦੇ ਨਾਲ ਉਹ ਜਿੱਥੇ ਅੱਗ ਦਾ ਸੇਕ ਨਾ ਹੋਵੇ ਉੱਥੇ ਲੈ ਆਉਂਦੇ ਹੈ। ਇਵੇਂ ਮਹਾਰਾਜ ਸਾਹਿਬ ਜੀ ਨੇ, ਉਸ ਅਕਾਲ ਪੁਰਖ ਨੇ ਇਹ ਜਿਹੜੇ Simran ਕਰਨ ਵਾਲੇ ਸ਼ਬਦ ਜਿਨ੍ਹਾਂ ਨੂੰ ਬੁਝਾਇਆ ਹੈ, ਉਹਨਾਂ ਨੂੰ ਰੱਖਣਹਾਰ ਪਰਮੇਸ਼ਰ ਨੇ ਜਿਨ੍ਹਾਂ ਦੰਦਾਂ ਨਾਲ ਸਾਰੀ ਦੁਨੀਆ ਭੱਖਣ ਕੀਤੀ ਹੈ, ਉਹ ਕਾਲ ਨੇ ਚੁਭਣ ਨਹੀਂ ਦਿੱਤੇ ਇਹਨਾਂ ਨੂੰ, ਉਹਨਾਂ ਨੂੰ ਰੱਖਿਆ ਕੀਤੀ ਹੈ। ਜਿੱਥੇ ਕਾਲ ਦੀ ਅੱਗ ਨਹੀਂ ਪਹੁੰਚ ਸਕਦੀ, ਉਹ ਕਾਲਨ ਕੋ ਕਾਲ ਮਹਾਕਾਲਨ ਕੋ ਕਾਲ ਹੈ, ਉਸ ਪਦਵੀ 'ਚ ਉਹਨਾਂ ਨੂੰ ਪਹੁੰਚਾ ਦਿੱਤਾ। ਜਿਹਨਾਂ ਨੂੰ ਸ਼ਬਦ ਬੁਝਾ ਦਿੱਤਾ, ਉਹਨਾਂ ਨੂੰ ਕਾਲ ਖਾ ਨਹੀਂ ਸਕਿਆ। ਸੋ ਰੱਖਣ ਵਾਲੇ ਪਰਮੇਸ਼ਰ ਨੇ ਆਪ ਇਸ ਪ੍ਰਕਾਰ ਸਾਧ ਸੰਗਤ ਜੀ ਰੱਖ ਲਿਆ, ਕਿਰਪਾ ਦ੍ਰਿਸ਼ਟੀ ਕੀਤੀ ਹੈ।
ਦੁਨੀਆ ਕੈ ਸਿਰ ਕਾਲ ਦੂਜਾ ਭਾਇਆ।
ਰਖੈ ਰਖਣ ਹਾਰ ਜਿਨ ਸ਼ਬਦ ਬੁਝਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ। ਗ੍ਰੰਥੀ ਸਾਹਿਬ।
ਸ਼ਲੋਕ ਮਹੱਲਾ ਤੀਜਾ। ਇਹੋ ਜਲ ਸਭ ਤੈ ਵਰਸਦਾ,
ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਕੇ ਬਰਸਾਤ ਦੀ ਰੁੱਤ ਦੁਆਰਾ ਦ੍ਰਿਸ਼ਟਾਂਤ ਦੇ ਦੇ ਕੇ ਅੰਮ੍ਰਿਤ ਉਪਦੇਸ਼ ਬਖਸ਼ਦੇ ਹਨ ਗੁਰੂ ਤੀਜੇ ਪਾਤਸ਼ਾਹ ਜੀ।
ਇਹੋ ਜਲ ਸਭ ਤੈ ਵਰਸਦਾ।
ਹੇ ਭਾਈ, ਇਹ ਜਲ ਜਿਹੜਾ ਵਰਖਾ ਦਾ ਸਾਰਿਆਂ 'ਚ ਹੀ ਵਰਸ ਰਿਹਾ ਹੈ।
ਵਰਸੈ ਭਾਏ ਸੁਭਾਏ,
ਭਾਅ ਦੁਨੀਆ ਦੇ ਭਾਅ ਅਨੁਸਾਰ ਸੁਭਾਅ ਦੇ ਵਰਖਾ ਹੋ ਰਹੀ, ਜਦੋਂ ਜਦੋਂ ਲੋੜ ਪੈਂਦੀ ਹੈ ਸਮੇਂ ਸਿਰ ਆ ਕੇ ਬੱਦਲ ਵਰਸਦੇ ਹੈ।
ਸੇ ਬਿਰਖਾ ਹਰੀਆਵਲੇ।
ਇਸੇ ਪ੍ਰਕਾਰ ਸਾਧ ਸੰਗਤ ਜੀ,
ਇਹੋ ਜਲ ਸਭ ਤੈ ਵਰਸਦਾ,
ਇਹ ਸਤਿਗੁਰੂ ਮਹਾਰਾਜ ਸਾਹਿਬ ਸਤਿਨਾਮ ਦਾ ਉਪਦੇਸ਼ ਰੂਪੀ ਜਲ ਬੱਦਲ ਦੀ ਨਿਆਈ ਹੋ ਕੇ ਗੁਰੂ ਨਾਨਕ ਸਾਹਿਬ ਜੀ ਸਾਰਿਆਂ ਥਾਵਾਂ 'ਚ ਵਰਤਦੇ ਹਨ।
ਵਰਸੈ ਭਾਏ ਸੁਭਾਏ,
ਸਾਰੇ ਵਰਖਾ ਕਰਦੇ ਅੰਮ੍ਰਿਤ ਨਾਮ ਦੀ ਵਰਖਾ।
ਵਰਸੈ ਭਾਏ ਸੁਭਾਏ।
ਜਿਨ੍ਹਾਂ ਦੇ ਅੰਦਰ ਸਾਧ ਸੰਗਤ ਜੀ ਭਾਵ ਪ੍ਰੇਮ ਹੈ, ਸੁਭਾਵਿਕ ਹੀ ਉਹਨਾਂ ਨੂੰ ਗੁਰੂ ਸਾਹਿਬ ਜੀ ਦਾ ਉਪਦੇਸ਼ ਦੀ ਵਰਖਾ ਪ੍ਰਾਪਤ ਹੁੰਦੀ ਹੈ। ਸੁਤੇ ਸਿੱਧ ਪ੍ਰੇਮੀਆਂ ਦੇ ਭਾਵਨਾ ਅਨੁਸਾਰ ਮਹਾਰਾਜ ਸਾਹਿਬ ਜੀ ਵਰਖਾ ਕਰ ਰਹੇ ਹਨ।
ਸੇ ਬਿਰਖਾ ਹਰੀਆਵਲੇ,
ਉਹ ਬਿਰਛਾਂ ਦੀ ਨਿਆਈ ਜੀ ਜੰਤ ਹਰਿਆਵਲੇ ਹਨ, ਸੁਭ ਗੁਣਾਂ ਦੀ ਹਰਿਆਵਲਤਾ ਸਹਿਤ ਹਨ।
ਜੋ ਗੁਰਮੁਖ ਰਹੇ ਸਮਾਏ।
ਜਿਹੜੇ ਗੁਰਮੁਖ ਬਣ ਕੇ ਗੁਰੂ ਸਾਹਿਬ ਦੇ ਪ੍ਰੇਮ 'ਚ ਸਮਾ ਰਹੇ, ਮਸਤ ਹੋ ਰਹੇ, ਲੀਨ ਹੋ ਰਹੇ ਆ, ਜਿਹੜੇ ਗੁਰਾਂ ਦੁਆਰਾ ਪਰਮੇਸ਼ਰ 'ਚ ਮਿਲ ਰਹੇ ਹਨ।
ਨਾਨਕ ਨਦਰੀ ਸੁਖ ਹੋਏ,
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ, ਮਹਾਰਾਜ ਸਾਹਿਬ ਦੀ ਨਜ਼ਰੀ ਕਿਰਪਾ ਦ੍ਰਿਸ਼ਟੀ ਕਰਕੇ ਸੁਖ ਸਰੂਪ ਦੀ ਪ੍ਰਾਪਤੀ ਹੁੰਦੀ ਹੈ।
ਇਹਨਾਂ ਜੰਤਾਂ ਕਾ ਦੁਖ ਜਾਏ।
ਇਹਨਾਂ ਜੀਆਂ ਦਾ ਜਿਹੜਾ ਜੰਮਣ ਮਰਨ ਦਾ ਦੁੱਖ ਹੈ, ਉਹ ਸਤਿਗੁਰਾਂ ਦੀ ਕਿਰਪਾ ਕਰਕੇ ਚਲਿਆ ਜਾਂਦਾ, ਮਿਟ ਜਾਂਦਾ ਹੈ।
ਮਹੱਲਾ ਤੀਜਾ। ਭਿੰਨੀ ਰੈਣ ਚਮਕਿਆ,
ਜਦੋਂ ਭਿੱਜੀ ਹੋਈ ਰਾਤ ਵਿੱਚ ਬੱਦਲ ਚਮਕਾਰਾ ਮਾਰਿਆ, ਬਿਜਲੀ ਦੀਆਂ ਲਸ਼ਕਾਂ ਪਈਆਂ,
ਵੁੱਠਾ ਛਹਿਬਰ ਲਾਏ।
ਝੜੀ ਲਾ ਕੇ ਫੇਰ ਵਰਖਾ ਕੀਤੀ ਬੱਦਲ ਨੇ।
ਜਿਤ ਵੁੱਠੈ ਅੰਨ ਧਨ ਬਹੁਤ ਊਪਜੈ,
ਜਿਸ ਵਰਖਾ ਦੇ ਹੋਣੇ ਕਰਕੇ ਅੰਨ ਵੀ ਧਨ ਵੀ ਬਹੁਤ ਸਾਰਾ ਪੈਦਾ ਹੁੰਦਾ ਹੈ।
ਜਾਂ ਸੋ ਕਰੇ ਰਜਾਏ।
ਜਦੋਂ ਪਰਮੇਸ਼ਰ ਆਗਿਆ ਕਰੇ ਉਦੋਂ ਵਰਖਾ ਕਰਕੇ ਲਾਭ ਲੋਕਾਂ ਨੂੰ ਹੁੰਦਾ ਹੈ। ਇਸੇ ਪ੍ਰਕਾਰ
ਭਿੰਨੀ ਰੈਣ ਚਮਕਿਆ,
ਜਿਨ੍ਹਾਂ ਜਗਿਆਸੂਆਂ ਦੀ ਅਵਸਥਾ ਰੂਪੀ ਰਾਤ ਭਿੱਜੀ ਹੋਈ ਹੈ, ਵਿਰਾਗ ਰੂਪੀ ਚੰਦਰਮਾ ਚੜ੍ਹਿਆ ਹੋਇਆ ਹੈ, ਸੁਭ ਗੁਣਾਂ ਦੇ ਤਾਰੇ ਚਮਕਦੇ ਹੈ, ਸਰਦਾ ਰੂਪੀ ਅਵਸਥਾ ਰੂਪੀ ਰਾਤ ਭਿੱਜੀ ਹੋਈ ਹੈ ਜਿਨ੍ਹਾਂ ਦੀ।
ਚਮਕਿਆ।
ਉਹਨਾਂ ਦੇ ਮਹਾਰਾਜ ਸਾਹਿਬ ਜੀ ਨੇ ਸਤੋਮੈ ਬਿਰਤੀ ਚਮਕਾਰਾ ਮਾਰਿਆ। ਸ਼ਾਂਤ ਕੀ ਜਿਹੜੀ ਬਿਰਤੀ ਸੀ ਉਹਨਾਂ 'ਚ ਪਰੋਖ ਗਿਆਨ ਦਾ ਪ੍ਰਕਾਸ਼ ਹੋਇਆ।
ਵੁੱਠਾ ਛਹਿਬਰ ਲਾਏ।
ਸਤਿਗੁਰੂ ਮਹਾਰਾਜ ਸਾਹਿਬ ਜਿਹੜੇ ਨਿਸ਼ਚੇ ਵਾਲੇ ਪਰੋਖ ਗਿਆਨੀ ਸੀ, ਸ਼ੈਬਰ ਝੜੀ ਲਾ ਕੇ ਅੰਮ੍ਰਿਤ ਨਾਮ ਦੀ ਵਰਖਾ ਕੀਤੀ ਮਹਾਰਾਜ ਨੇ।
ਜਿਤ ਵੁੱਠੈ ਅੰਨ ਧਨ ਬਹੁਤ ਊਪਜੈ,
ਜਿਸ ਮਹਾਰਾਜ ਸਾਹਿਬ ਬੱਦਲ ਰੂਪ ਗੁਰੂ ਦੇ ਬਰਸਣੇ ਕਰਕੇ ਅੰਨ ਸੁਭ ਗੁਣਾਂ ਦਾ ਧਨ ਨਾਮ ਦਾ ਉਤਪੰਨ ਹੁੰਦਾ ਹੈ।
ਜਾਂ ਸੋ ਕਰੇ ਰਜਾਏ।
ਜਦੋਂ ਪਤੀ ਪਰਮੇਸ਼ਰ ਆਗਿਆ ਕਰਦਾ ਉਦੋਂ ਸਭ ਦਾਤਾਂ ਪ੍ਰਾਪਤ ਹੁੰਦੀਆਂ ਹਨ।
ਜਿਤ ਖਾਧੈ ਮਨ ਤ੍ਰਿਪਤੀਐ,
ਜਿਸ ਅੰਮ੍ਰਿਤ ਨਾਮ ਦੇ ਸੁਭ ਗੁਣਾਂ ਦੀ ਖੁਰਾਕ ਖਾਣੇ ਕਰਕੇ ਮਨ ਦੀਆਂ ਭੁੱਖਾਂ ਮਿਟ ਜਾਂਦੀਆਂ, ਤ੍ਰਿਪਤੀ ਹੋ ਜਾਂਦੀ ਹੈ।
ਜੀਆਂ ਜੁਗਤ ਸਮਾਏ।
ਸਾਰੇ ਅੰਨ ਦੇ ਖਾਣੇ ਕਰਕੇ ਜੀਆਂ ਨੂੰ ਜੁਗਤੀਆਂ ਵਿਹਾਰਾਂ ਦੀਆਂ ਚ ਲੀਨ ਹੋ ਜਾਂਦੇ ਹੈ। ਕੋਈ ਆਪਦੀ ਜੁਗਤ ਹਲ ਵਾਹੁੰਦਾ ਹੈ, ਕੋਈ ਗੋਡੀ ਕਰਦਾ ਹੈ, ਕੋਈ ਸਿੰਜਦਾ ਹੈ, ਉਹ ਜੀਆਂ ਦੇ ਅੰਦਰ ਜੁਗਤ ਸਮਾ ਜਾਂਦੀ ਹੈ। ਇਸੇ ਪ੍ਰਕਾਰ
ਜੀਆਂ ਜੁਗਤ ਸਮਾਏ।
ਜੀਵ ਜਿਹੜੇ ਜਗਿਆਸੂ ਹਨ ਉਹਨਾਂ ਨੂੰ ਜੁਗਤ ਪਰਮੇਸ਼ਰ 'ਚ ਸਮਾਉਣ ਦੀ, ਮਿਲਣ ਦੀ ਭਗਤੀ ਸਹਿਤ ਗਿਆਨ ਧਾਰਨ ਰੂਪ ਉਹਨਾਂ ਦੇ ਹਿਰਦੇ ਸਮਾ ਜਾਂਦੀ ਹੈ।
ਇਹੋ ਧਨ ਕਰਤੇ ਕਾ ਖੇਲ ਹੈ,
ਹੇ ਭਾਈ, ਇਹ ਜਿਹੜਾ ਦੁਨਿਆਵੀ ਧਨ ਹੈ, ਇਹ ਤਾਂ ਕਰਤਾ ਪੁਰਖ ਦਾ ਇੱਕ ਖੇਲ ਹੈ, ਰਚਨਾ ਹੈ, ਮਹਾਰਾਜ ਜੀ ਨੇ ਕੌਂਤਕ ਕੀਤਾ ਹੈ।
ਕਦੇ ਆਵੈ ਕਦੇ ਜਾਏ।
ਇਹ ਧਨ ਕਦੇ ਪਰਾਲਬਧ ਕਰਕੇ ਜੀਆਂ ਨੂੰ ਪ੍ਰਾਪਤ ਹੋ ਜਾਂਦਾ, ਕਦੇ ਜਦੋਂ ਪਰਾਲਬਧ ਮੁੱਕ ਜਾਂਦੀ ਉਦੋਂ ਚਲਿਆ ਜਾਂਦਾ ਜੀਆਂ ਦੇ ਪਾਸੋਂ।
ਗਿਆਨੀਆਂ ਕਾ ਧਨ ਨਾਮ ਹੈ,
ਜਿਹੜੇ ਬ੍ਰਹਮ ਗਿਆਨੀ ਹਨ ਉਹਨਾਂ ਦਾ ਧਨ ਤਾਂ ਭਾਈ ਨਾਮ ਹੈ, ਜਾਣਿਆ ਜੀਵਨ ਮੁਕਤੀ ਵਾਸਤੇ।
ਸਦ ਹੀ ਰਹਿ ਸਮਾਏ।
ਉਹ ਸਦਾ ਮਹਾਰਾਜ ਦੇ ਨਾਮ 'ਚ ਮਸਤ ਹੋ ਰਹਿੰਦੇ ਹੈ, ਸਦਾ ਉਹ ਨਾਮ ਧਨ ਕਰਕੇ ਬ੍ਰਹਮ 'ਚ ਸਮਾਏ ਰਹਿੰਦੇ, ਭੇਦ ਹੋਏ ਰਹਿੰਦੇ ਹਨ।
ਨਾਨਕ ਜਿਨ ਕੋ ਨਦਰ ਕਰੇ,
ਜਿਨ੍ਹਾਂ ਦੇ ਉੱਤੇ ਗੁਰੂ ਸਾਹਿਬ ਜੀ ਕਹਿੰਦੇ ਨੇ ਕਿਰਪਾ ਦ੍ਰਿਸ਼ਟੀ ਵਾਹਿਗੁਰੂ ਕਰਦਾ ਹੈ, ਤਾਂ ਇਹ ਭਾਈ ਨਾਮ ਰੂਪੀ ਧਨ ਉਹਨਾਂ ਦੇ ਪੱਲੇ ਹਿਰਦੇ 'ਚ ਪ੍ਰਾਪਤ ਹੁੰਦਾ ਹੈ।
ਤਾਂ ਇਹੋ ਧਨ ਪੱਲੇ ਪਾਏ। ਪੌੜੀ ਆਪ ਕਰਾਏ ਕਰੇ ਆਪ,
ਉੱਥੇ ਬ੍ਰਹਮ ਵੇਤਿਆਂ ਦੀ ਦ੍ਰਿਸ਼ਟੀ ਜਿਹੜੀ ਹੈ ਬ੍ਰਹਮ ਰੂਪ ਵਿੱਚ ਹੀ ਹੋ ਜਾਂਦੀ ਹੈ। ਉਹ ਇਸ ਪ੍ਰਕਾਰ ਦੀ ਅਵਸਥਾ ਹੁੰਦੀ ਉਹਨਾਂ ਦੀ, ਉਹ ਜਾਣਦੇ ਹੈ।
ਆਪ ਕਰਾਏ ਕਰੇ ਆਪ।
ਆਪ ਹੀ ਬ੍ਰਹਮਾ ਆਦਿਕਾਂ ਤੋਂ ਪ੍ਰੇਰ ਕੇ ਸ੍ਰਿਸ਼ਟੀ ਦੀ ਰਚਨਾ ਨੂੰ ਕਰਾਉਂਦਾ ਹੈ, ਵਿਸ਼ਨੂੰ ਤੋਂ ਪਾਲਣਾ ਕਰਾਉਂਦਾ ਹੈ, ਸ਼ਿਵਾਂ ਤੋਂ ਪਾਲਣਾ ਪਰਲੋਂ ਕਰਾਉਂਦਾ ਹੈ, ਤੇ ਆਪ ਹੀ ਇਹ ਕਰੇ ਹੈ। ਬ੍ਰਹਮਾ ਵਿਸ਼ਨੂੰ ਸ਼ਿਵ ਜੀ ਆਦਿਕ ਵੀ ਉਸੇ ਨੇ।
ਹਉ ਕੈਸਿਉ ਕਰੀ ਪੁਕਾਰ,
ਉਸ ਵਾਹਿਗੁਰੂ ਤੋਂ ਬਿਨਾਂ ਅਸੀਂ ਕਿਹਦੇ ਅੱਗੇ ਫਰਿਆਦ ਕਰਨੀ ਹੈ? ਉਸ ਅੱਗੇ ਪੁਕਾਰ ਫਰਿਆਦ ਕਰਨੀ ਬਣਦੀ ਹੈ।
ਆਪੇ ਲੇਖਾ ਮੰਗਸੀ।
ਆਪ ਹੀ ਜੀਆਂ ਦੇ ਤਮੋ ਗੁਣ ਦੇ ਸੁਭਾਅ ਕਰਕੇ, ਕ੍ਰੋਧੀ ਹੋਣੇ ਕਰਕੇ ਅਤੇ ਰਾਜਸੀ ਸੁਭਾਅ ਹੋਣੇ ਕਰਕੇ, ਲੋਭੀ ਤੇ ਉਦਮੀ ਹੋਣੇ ਕਰਕੇ, ਸ਼ਾਂਤ ਕੀ ਹੰਕਾਰ ਦੀ ਇੱਛਾ ਹੋਣੇ ਕਰਕੇ ਸਾਡੀ ਸੋਭਾ ਹੋਵੇ, ਇਉਂ ਤ੍ਰਿਗੁਣੀ ਜੀਵਾਂ ਦੇ ਪਾਸੋਂ ਆਪ ਹੀ ਹਿਸਾਬ ਕਿਤਾਬ ਮੰਗੇਗਾ।
ਆਪ ਕਰਾਏ ਕਾਰ।
ਆਪ ਹੀ ਤ੍ਰਿਗੁਣੀ ਜੀਵਾਂ ਨੂੰ ਪ੍ਰੇਰ ਕੇ ਬ੍ਰਹਮ ਚੇਤਨੀ ਕਾਰ ਕਰਾ ਰਿਹਾ। ਜਿਹੀ ਜਿਹੀ ਕਿਸੇ ਦੇ ਗੁਣ ਹੁੰਦੇ ਆ, ਉਹੀ ਜਿਹੀ ਕਾਰ ਉਹ ਕਰਦਾ ਹੈ।
ਜੋ ਤਿਸ ਭਾਵੈ ਸੋ ਥੀਐ।
ਜੋ ਤਿਸ ਵਾਹਿਗੁਰੂ ਨੂੰ ਭਾਉਂਦਾ ਉਹ ਪਿੱਛੇ ਹੁੰਦਾ ਸੀ, ਹੁਣ ਹੁੰਦਾ, ਅੱਗੇ ਨੂੰ ਥੀਐ ਹੋਵੇਗਾ।
ਹੁਕਮ ਕਰੇ ਗਾਵਾਰ।
ਜਿਹੜੇ ਮਹਾਰਾਜ ਉੱਤੇ ਹੁਕਮ ਕਰਦੇ ਕਿ ਹੇ ਪਰਮੇਸ਼ਰ ਸਾਨੂੰ ਇਹ ਦਾਤ ਦੇ, ਸਾਨੂੰ ਇਹ ਪ੍ਰਾਪਤ ਹੋਵੇ, ਤੇ ਉਹ ਗਵਾਰ ਬੇਸਮਝ ਹੋਣਗੇ। ਮਹਾਰਾਜ ਦੇ ਭਾਣੇ ਚੱਲਣਾ ਹੀ ਯੋਗ ਹੈ ਆਪਾਂ ਨੂੰ।
ਆਪ ਛਡਾਏ ਛੁੱਟੀਐ।
ਆਪ ਹੀ ਜਿਨ੍ਹਾਂ ਨੂੰ ਮਹਾਰਾਜ ਸਾਹਿਬ ਜੀ ਅੰਮ੍ਰਿਤ ਨਾਮ ਦੀ ਦਾਤ ਦੇ ਕੇ, ਗੁਰਮੁਖਾਂ ਦੀ ਸੰਗਤ ਦੇ ਕੇ, ਵਿਕਾਰਾਂ ਤੋਂ ਬਚਾ ਕੇ ਸ਼ੁਭ ਗੁਣਾਂ ਦੇ ਸਹਿਤ ਛੁਡਾ ਲੈਂਦਾ, ਤਾਂ ਛੁੱਟਣਾ ਹੁੰਦਾ ਹੈ।
ਆਪੇ ਬਖਸ਼ਣਹਾਰ।
ਆਪ ਹੀ ਸਤਿਗੁਰੂ ਹੋ ਕੇ ਸਾਰਿਆਂ ਗੁਨਾਹਾਂ ਨੂੰ ਪਿਛਲੇ ਔਗਣ ਬਖਸ਼ ਲਏ ਪ੍ਰਭ, ਆਗੇ ਮਾਰਗ ਪਾਵੈ।
ਆਪੇ ਵੇਖੈ ਸੁਣੇ ਆਪ।
ਆਪ ਹੀ ਵੇਖਣ ਵਾਲਾ ਗੁਰੂ ਕਿਰਪਾ ਦ੍ਰਿਸ਼ਟੀ ਕਰਕੇ ਤਤਵੇਤਾ ਹੋ ਕੇ ਆਪਣੇ ਸਰੂਪ ਨੂੰ ਵੇਖਦਾ ਹੈ, ਜਗਿਆਸੂ ਹੋ ਕੇ ਗੁਰਾਂ ਦੇ ਪਾਸੋਂ ਸੁਣਦਾ ਵੀ ਆਪ ਹੀ ਹੈ।
ਸਭ ਸੈ ਦੇ ਆਧਾਰ।
ਸਭ ਸਾਰੀ ਸ੍ਰਿਸ਼ਟੀ ਦੇ ਤਾਈਂ ਆਧਾਰ ਆਸਰਾ ਦੇਣ ਵਾਲਾ ਹੈ ਆਪਣੀ ਜੋਤ ਸਰੂਪ ਅੰਤਰਯਾਮੀ।
ਸਭ ਮਹਿ ਏਕ ਵਰਤਦਾ।
ਇੱਕੋ ਅਦਵੈਤ ਰੂਪ ਸਾਰਿਆਂ 'ਚ ਵਰਤ ਰਿਹਾ ਹੈ।
ਸਿਰ ਸਿਰ ਕਰੇ ਵਿਚਾਰ।
ਸਿਰ ਸਿਰ ਭਿੰਨ ਭਿੰਨ ਸਾਰਿਆਂ ਦੇ ਜਿਹੇ ਜਿਹੇ ਸੁਭਾਅ ਹੈ, ਉਹਨਾਂ ਦੇ ਵਿਚਾਰ ਨਿਰਣਾ ਵੀ ਕਰ ਰਿਹਾ ਗੁਣਾਂ ਅਨੁਸਾਰ।
ਗੁਰਮੁਖ ਆਪ ਵਿਚਾਰੀਐ।
ਗੁਰਮੁਖ ਆਪਣੇ ਆਤਮਾ ਦੀ ਵਿਚਾਰ ਕਰਦੇ ਹਨ। ਗੁਰਮੁਖਾਂ ਦੀ ਸੰਗਤ ਕਰਕੇ ਮੁਖੀ ਗੁਰਾਂ ਦੁਆਰਾ ਆਪਣਾ ਸਰੂਪ ਹੈ ਆਤਮਾ, ਉਹਦੀ ਵਿਚਾਰ ਕਰੀਏ।
ਲੱਗੈ ਸੱਚ ਪਿਆਰ।
ਜਦੋਂ ਸੱਚ 'ਚ ਪਿਆਰ ਲੱਗ ਜਾਵੇ, ਉਦੋਂ ਆਪਣਾ ਸਰੂਪ ਸੱਚਾ ਹੈ ਪਤਾ ਲੱਗ ਜਾਂਦਾ ਕਿ ਉਹ ਪ੍ਰੇਤ ਅਸਥੀ ਭਾਂਤੀ ਪ੍ਰੇਤ ਦਾ ਰੂਪ ਹੈ, ਉਹ ਸੱਚੇ 'ਚ ਪਿਆਰ ਲੱਗ ਜਾਂਦਾ ਹੈ।
ਨਾਨਕ ਕਿਸਨੋ ਆਖੀਐ,
ਸਤਿਗੁਰੂ ਜੀ ਕਹਿੰਦੇ ਭਾਈ ਹੋਰ ਕਿਹਨੂੰ ਆਖੀਏ ਜਾ ਕੇ,
ਆਪੇ ਦੇਵਨਹਾਰ।
ਆਪ ਹੀ ਮਹਾਰਾਜ ਬ੍ਰਹਮ ਗਿਆਨ ਸ਼ਾਂਤੀ ਸਰਧਾ ਭਗਤੀ ਆਪਦੀ ਆਪ ਹੀ ਦਾਤ ਦੇਣ ਵਾਲਾ ਹੈ, ਉਸੇ ਦੇ ਅੱਗੇ ਅਰਦਾਸ ਕਰਨੀ ਬਣਦੀ ਹੈ।